ਤੇ ਉਹਨਾਂ ਨੇ ਵੀ MLA ਸੁਆਹ ਦੇ ਆ ਤੁਸੀਂ, ਉਹ ਐਡਾ ਤੁਹਾਨੂੰ ਅਹੁਦਾ ਦਿੱਤਾ ਹੈ MLA MLA, ਤੇ ਡਰਦੇ ਤਾਂ ਉੱਧਰ ਦੀ ਟੇਢੇ ਲਾ ਭੱਜ ਗਏ। ਇੱਥੇ ਆ ਕੇ ਬਾਈ ਵੀ ਖੜੇ ਆ, ਭੈਣਾਂ ਵੀ ਖੜੀਆਂ ਆ, ਤੇ ਉਹ ਵੇਖਿਆ ਕਿ ਉਹ ਗਏ ਉਹ ਗਏ।
ਹੁਣ ਅੱਜ ਤੋਂ ਬਾਅਦ ਵੜਨ ਹੀ ਨਹੀਂ ਦੇਣਾਗਾ, ਨਹੀਂ ਵੜਨ ਦੇਣਾਗਾ ਅਸੀਂ। ਕੋਈ ਪ੍ਰੋਗਰਾਮ ਹੋਵੇ ਅਸੀਂ ਵੜਨ ਹੀ ਨਹੀਂ ਦਿੰਦੇ।
ਵੋਟਾਂ ਵੀ ਆਉਣੀਆਂ ਨੇ ਸਾਲ ਕੁ ਡੇਢ ਸਾਲ।
ਵੋਟਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੜਨ ਹੀ ਨਹੀਂ ਦੇਣਾ।
ਤੁਹਾਨੂੰ ਇਹੋ ਜਿਹੀ ਕੀ ਖੁਸ਼ੀ ਚੜੀ ਹੋਈ ਆ, ਕੀ ਇਹੋ ਜਿਹਾ ਤੁਹਾਡੇ ਮਨ ਦੇ ਵਿੱਚ ਚੰਚਲਪੁਣਾ ਉੱਠਿਆ ਹੋਇਆ ਕਿ ਇੱਕ ਘਰ ਦੇ ਵਿੱਚ ਸੱਥਰ ਵਿਛਿਆ ਹੋਇਆ ਅੱਜ, ਉਹਦੀ ਮਾਂ ਨੂੰ ਦੰਦਲਾਂ ਨਹੀਂ ਟੁੱਟ ਰਹੀਆਂ। ਇਹਨਾਂ ਨੂੰ ਆ ਨਾਲ ਦੇ ਪਿੰਡ 'ਚ ਇੱਥੇ ਡੀਜੇ ਲਾ ਲਾ ਕੇ ਸਾਡੇ MLA ਸਾਹਿਬ ਨੱਚ ਰਹੇ ਆ।
ਗੁਰਦਿੱਤ ਸਿੰਘ ਸੇਖੋਂ ਨੇ ਆਉਣਾ ਸੀ ਅੱਜ, ਅਜੇ ਤੱਕ ਤਾਂ ਨਹੀਂ ਆਏ।
ਆਏ ਨਹੀਂ ਫਿਰ?
ਉਹ ਨਿਕਲ ਗਿਆ ਉਹ ਝਾੜੀ ਵਾਲੇ ਨੂੰ ਹੁਣੀ ਸਾਹਮਣੇ। ਸਾਡੇ ਸਵਾਲਾਂ ਤੋਂ ਭੱਜਦਾ ਇਹ। ਅਸੀਂ ਤਾਂ ਸਵਾਲ ਪੁੱਛਣੇ ਆ। ਹੁਣ ਮੁੰਡਾ ਆਪਣਾ ਚਹਿਲਾਂ ਦਾ ਸ਼ਹੀਦ ਹੋਇਆ ਬੱਚਾ, ਉਹਦੇ ਤਾਂ ਕਦੇ ਜਾਂਦੇ ਨਹੀਂ। ਇੱਥੇ ਸਕੂਲਾਂ ਦੇ ਵਿੱਚ ਮਿਊਜ਼ਿਕ ਬਣਾ ਬਣਾ ਪਵਾਈ ਜਾਂਦੇ ਆ। ਹੁਣੇ ਉਹ ਨੱਥਲ ਵਾਲੇ ਅਸੀਂ ਵੀ ਵੇਖੇ ਆ, ਡੀਜੇ ਚੱਲੀ ਜਾਂਦਾ ਸੀਗਾ।
ਖਨੌਰੀ ਬਾਰਡਰ ਤੇ ਘਟਨਾ ਵਾਪਰੀ, ਇਹਨਾਂ ਨੇ ਮੋਰਚੇ ਨੂੰ ਤਾੜੋ ਪੀਰ ਕੀਤਾ, ਉਹਦੇ ਬਾਰੇ ਸਵਾਲ ਜਵਾਬ ਕਰਨਾ।
ਕਿੰਨੇ ਵਜੇ ਆਉਣਾ ਸੀਗਾ ਉਹਨਾਂ ਨੇ?
ਟਾਈਮ ਤਾਂ ਤੜਕੇ ਨੌ ਵਜੇ ਦਾ ਸੀ, ਹੁਣ ਉੱਧਰ ਨੂੰ ਉੱਠ ਕੇ ਉਹ
ਸੇਖੋਂ ਸਾਹਿਬ ਇੱਥੇ ਸਾਡੇ ਪਿੰਡ ਨੂੰ ਮਿਸ ਕਰ ਗਏ ਆ, ਸੋ ਕੋਈ ਨਾ ਜੀ ਕਿਤੇ ਫੇਰ ਆ ਜਾਣਗੇ, ਸਵਾਲ ਤਾਂ ਨਹੀਂ ਮੁੱਕ ਸਕਦੇ।
ਕਿੰਨਾ ਕੁ ਚਿਰ ਇਹ ਲੋਕਾਂ ਦੇ ਜਵਾਬਾਂ ਤੋਂ, ਕਿੰਨਾ ਕੁ ਚਿਰ ਇਹ ਲੋਕਾਂ ਦੇ ਸਵਾਲਾਂ ਤੋਂ ਭੱਜਣਗੇ? ਅਖੀਰ ਨੂੰ ਫੇਰ ਇਹਨਾਂ ਨੂੰ ਆ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਹੀ ਖੜਨਾ ਪੈਣਾ।
ਤੁਹਾਡੇ ਪਿੰਡ ਕਾਹਦਾ ਮੂਰਤ ਕੀ ਬਣਾਇਆ ਸਕੂਲ ਦੇ ਵਿੱਚ ਨਵਾਂ?
ਬਣਾਇਆ ਕੁਛ ਨਹੀਂ ਬਣਾਇਆ, ਢਾਹ ਕੇ ਪੁਰਾਣੀਆਂ ਇੱਟਾਂ ਉਹੀ ਇੱਟਾਂ ਲਾਤੀਆਂ, ਉਹੀ ਇੱਟਾਂ ਲਾਈਆਂ, ਉਹਨਾਂ ਤੇ ਸੀਮੈਂਟ ਲਾਇਆ। ਦੇਖ ਲਓ ਤੁਹਾਨੂੰ ਕੀ ਬਣਿਆ ਦੱਸਦਾ ਸਾਡੇ ਕੰਧਾਂ ਹੀ ਬਣਾਈਆਂ।
ਬਣਾਇਆ ਪਤਾ? Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਫਰੀਦਕੋਟ ਦੇ ਪਿੰਡ ਡੱਲੇਵਾਲਾ ਵਿਖੇ ਅੱਜ ਇੱਥੋਂ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਆਉਣਾ ਸੀਗਾ, ਪਰ ਪਿੰਡ ਵਾਲਿਆਂ ਨੇ ਆਖਿਆ ਕਿ ਅਸੀਂ ਉਹਨਾਂ ਨੂੰ ਵੜਨ ਨਹੀਂ ਦੇਣਾ। ਇਹ ਕੀ ਹੈ ਜੀ, ਕਿੰਨੇ ਦਾ ਵਜੇ ਦਾ ਪ੍ਰੋਗਰਾਮ ਸੀਗਾ ਤੁਹਾਡੇ ਪਿੰਡ, ਕਿਹਨੇ ਆਉਣਾ ਸੀਗਾ ਅੱਜ?
ਗੁਰਦਿੱਤ ਸਿੰਘ ਸੇਖੋਂ ਨੇ ਆਉਣਾ ਸੀ ਅੱਜ, ਅਜੇ ਤੱਕ ਤਾਂ ਨਹੀਂ ਆਏ।
ਆਏ ਨਹੀਂ ਫਿਰ?
ਉਹ ਨਿਕਲ ਗਿਆ ਉਹ ਝਾੜੀ ਵਾਲੇ ਨੂੰ ਹੁਣੀ ਸਾਹਮਣੇ। ਵੇਖੋ ਝਾੜੀ ਵਾਲੇ ਵੇਚਦੀ ਤੇ ਕਿੱਧਰ ਕਿਦੋਂ ਆਉਂਦਾ, ਕਿੱਥੇ ਕੈਂਸਲ ਕਰਦਾ, ਪਰ ਅਸੀਂ ਤਿਆਰ ਹਾਂ। ਅਸੀਂ ਬਈ ਸਾਡੇ ਨਾਲ ਜੋ ਜੁਰਮ ਹੋਇਆ ਖਨੌਰੀ ਬਾਰਡਰ ਤੇ, ਪ੍ਰਧਾਨ ਜੀ ਦੀ ਸੈਂਟਰ ਨਾਲ ਗੱਲ ਚੱਲੀ ਜਾਂਦੀ ਸੀ, ਇਹਨਾਂ ਨੇ ਪਿੱਠ ਪਿੱਛੇ ਛੁਰਾ ਮਾਰਿਆ ਪੰਜਾਬ ਸਰਕਾਰ ਨੇ, ਵੀ ਆਪਦੀ ਬਣ ਕੇ ਸਾਨੂੰ ਵੇਲਾ ਕੁੱਟੇ ਮਾਰਿਆ। ਅਸੀਂ ਉਹ ਸਵਾਲਾਂ ਦਾ ਉਹਨਾਂ ਦਾ ਜਵਾਬ ਹੀ ਲੈਣਾ, ਹੋਰ ਸਾਡਾ ਕੋਈ
ਸ਼ਾਂਤਮਈ ਆ ਸਾਡਾ ਸੰਘਰਸ਼, ਕੋਈ ਉਹ ਵੀ ਨਹੀਂ ਆ ਨਾ।
ਪ੍ਰੋਗਰਾਮ ਸੀ, ਵੜਨ ਨਹੀਂ ਦੇਣਾ ਪਿੰਡ 'ਚ?
ਨਹੀਂ ਨਹੀਂ ਸਵਾਲ ਵੀ ਸੰਘਰਸ਼ ਕਾ, ਅਸੀਂ ਤਾਂ ਬਸ ਕੋਈ ਚਾਰ ਦੋ ਚਾਰ ਸਵਾਲ ਸੀ ਅਸੀਂ ਉਹਨਾਂ ਨੂੰ ਪੁੱਛਣੇ ਆ, ਹੋਰ ਤਾਂ ਕੋਈ ਵੀਰੇ ਹੋਰ ਕੋਈ ਨਹੀਂ ਆ।
ਅਸੀਂ ਤਾਂ ਸਾਡੇ ਨਾਲ ਹੋਈ ਨਾ।
ਕੀ ਸੀਗਾ ਜੀ ਅੱਜ ਦਾ ਪ੍ਰੋਗਰਾਮ ਤੁਹਾਡਾ ਤੇ ਵਿਧਾਇਕ ਕਿਉਂ
ਅੱਜ ਦਾ ਪ੍ਰੋਗਰਾਮ ਸਾਡਾ ਸੀਗਾ ਵਿਧਾਇਕ ਨਾਲ ਸਵਾਲ ਜਵਾਬ ਕਰਨਾ, ਜੋ ਖਨੌਰੀ ਬਾਰਡਰ ਤੇ ਘਟਨਾ ਵਾਪਰੀ, ਇਹਨਾਂ ਨੇ ਮੋਰਚੇ ਨੂੰ ਤਾੜੋ ਪੀਰ ਕੀਤਾ, ਉਹਦੇ ਬਾਰੇ ਸਵਾਲ ਜਵਾਬ ਕਰਨਾ।
ਤੇ ਕਿੰਨੇ ਵਜੇ ਆਉਣਾ ਸੀਗਾ ਉਹਨਾਂ ਨੇ?
ਟਾਈਮ ਤਾਂ ਤੜਕੇ ਨੌ ਵਜੇ ਦਾ ਸੀ, ਹੁਣ ਉੱਧਰ ਨੂੰ ਉੱਠ ਕੇ ਉਹ ਪਿੰਡ ਨੂੰ ਕੱਟ ਕਰ ਗਿਆ। ਵੇਖੋ ਕਿੱਧਰ ਦੀ ਆਉਂਦੇ ਆ ਕਿੱਧਰ ਦੀ ਨਹੀਂ।
ਹੁਣ ਗਾਂਹ ਵਾਲਾ ਮਸਲਾ ਉਹ ਸਵਾਲਾਂ ਤੋਂ ਭੱਜ ਰਿਹਾ।
ਸਾਡੇ ਸਵਾਲਾਂ ਤੋਂ ਭੱਜਦਾ ਇਹ, ਸਾਡੇ ਸਵਾਲਾਂ ਤੋਂ ਭੱਜਦਾ ਇਹ। ਅਸੀਂ ਤਾਂ ਸਵਾਲ ਪੁੱਛਣੇ ਆ। ਹੁਣ ਮੁੰਡਾ ਆਪਣਾ ਚਹਿਲਾਂ ਦਾ ਇੱਕ ਸ਼ਹੀਦ ਹੋਇਆ ਬੱਚਾ, ਉਹਦੇ ਤਾਂ ਘਰੇ ਜਾਂਦੇ ਨਹੀਂ, ਇੱਥੇ ਸਕੂਲਾਂ ਦੇ ਵਿੱਚ ਮਿਊਜ਼ਿਕ ਬਣਾ ਕੇ ਬਣਾ ਪਵਾਈ ਜਾਂਦੇ ਆ।
ਗਿੱਧੇ ਪਵਾਈ ਜਾਂਦੇ ਸਕੂਲਾਂ 'ਚ।
ਹੁਣੇ ਉਹ ਨੱਥਲ ਵਾਲੇ ਅਸੀਂ ਵੀ ਵੇਖੇ ਆ, ਡੀਜੇ ਚੱਲੀ ਜਾਂਦਾ ਸੀਗਾ। ਇਹ ਤਾਂ ਕੰਮ ਆ। ਅਸੀਂ ਤਾਂ ਬਸ ਇਹਨਾਂ ਤੋਂ ਸਵਾਲ ਪੁੱਛਣੇ ਵੀ ਸਾਡੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦਿੰਦੇ ਤੁਸੀਂ ਸਾਡੇ ਨਾਲ?
ਕੀ ਲੱਗਦਾ ਬਈ ਕਿਉਂ ਨਹੀਂ ਕਿਉਂ ਨਹੀਂ ਪਹੁੰਚੇ?
ਵੇਖੋ ਜੀ, ਸਿੱਖਿਆ ਕ੍ਰਾਂਤੀ ਨਾਲ ਲਹਿਰ ਚਲਾਈ ਹੋਈ ਆ ਸਾਰੇ ਪੰਜਾਬ 'ਚ। ਪਹਿਲੀ ਗੱਲ ਤਾਂ ਸਵਾਲ ਇਹ ਆ ਵੀ ਬਾਨਵੇਂ ਤਰਾਨਵੇਂ ਇਹਨਾਂ ਦੇ MLA ਆ, ਇਹਨਾਂ ਦੇ ਕਿੰਨੇ ਕੁ ਬੱਚੇ ਜਾਂ ਇਹਨਾਂ ਦੇ ਚੇਅਰਮੈਨਾਂ ਦੇ ਕਿੰਨੇ ਕੁ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ? ਦੂਸਰੀ ਗੱਲ, ਜਿਹੜਾ ਕਿਸਾਨਾਂ ਦੇ ਉੱਤੇ ਪੰਜਾਬ ਸਰਕਾਰ ਨੇ ਜ਼ੁਲਮ ਕੀਤਾ, ਕਿ ਉਹ ਪੰਜਾਬ ਸਰਕਾਰ ਦੀ ਸਹਿਮਤੀ, ਕੇਂਦਰ ਸਰਕਾਰ ਦੀ ਸਹਿਮਤੀ ਨਾਲ ਕੀਤਾ ਪੰਜਾਬ ਸਰਕਾਰ ਨੇ? ਫਿਰ ਤੀਜੀ ਗੱਲ, ਇਹਨਾਂ ਨੇ ਸਮਾਨ ਚੋਰੀ ਕੀਤਾ ਜੀ, ਕੋਈ ਭਾਂਡਾ ਨਹੀਂ ਛੱਡਿਆ, ਕੋਈ ਸਿਲੰਡਰ ਨਹੀਂ ਛੱਡਿਆ, ਕੋਈ ਟਰਾਲੀ ਨਹੀਂ ਛੱਡੀ। ਇਹਨਾਂ ਗੱਲਾਂ ਨੂੰ ਲੈ ਕੇ ਸਵਾਲ ਸੀ ਅੱਜ MLA ਗੁਰਦਿੱਤ ਸਿੰਘ ਸੇਖੋਂ ਸਾਹਿਬ ਨੂੰ। ਸੋ ਅੱਜ ਸੇਖੋਂ ਸਾਹਿਬ ਇੱਥੇ ਸਾਡੇ ਪਿੰਡ ਨੂੰ ਮਿਸ ਕਰ ਗਏ ਆ। ਸੋ ਕੋਈ ਨਾ ਜੀ, ਕਿਤੇ ਫੇਰ ਆ ਜਾਣਗੇ, ਸਵਾਲ ਤਾਂ ਨਹੀਂ ਮੁੱਕ ਸਕਦੇ, ਸਵਾਲਾਂ ਤੋਂ ਨਹੀਂ ਭੱਜੇ।
ਬਿਲਕੁਲ ਬਿਲਕੁਲ, ਗੱਲਬਾਤ ਕਰਦੇ ਆ ਬਾਈ, ਕੀ ਕੀ ਸੀਗਾ, ਕਿਉਂ ਨਹੀਂ ਵਿਧਾਇਕ ਪਹੁੰਚੇ? ਤੁਹਾਡੇ ਪਿੰਡ ਆਉਣਾ ਸੀ ਉਹਨਾਂ ਨੇ।
ਹਜੇ ਤੱਕ ਤਾਂ ਸਾਨੂੰ ਇੰਨੀ ਕੁ ਖਬਰ ਮਿਲੀ ਆ ਕਿ ਪਹਿਲਾਂ ਸਾਡੇ ਪਿੰਡ ਦਾ ਪ੍ਰੋਗਰਾਮ ਸੀਗਾ, ਸਾਡੇ ਪਿੰਡ ਦੇ ਪ੍ਰੋਗਰਾਮ ਨੂੰ ਆ ਮਗਰ ਪ੍ਰਸ਼ਾਸਨ ਖੜਾ ਸੀਗਾ, ਦੇਖ ਕੇ ਉਹਨਾਂ ਨੇ ਸਾਡੇ ਪਿੰਡ ਦੇ ਪ੍ਰੋਗਰਾਮ ਤੋਂ ਭੱਜ ਗਏ ਆ। ਹੁਣ ਇਹ ਨਹੀਂ ਪਤਾਗਾ ਵੀ ਹੁਣ ਅੱਗੇ ਪਿੰਡ ਕਿਹੜੇ ਜਾ ਰਹੇ ਆ, ਕਿਹੜੇ ਨਹੀਂ ਜਾ ਰਹੇ, ਪਰ ਗੱਲ ਇਹ ਆ ਕਿ ਲੋਕਾਂ ਦੀ ਕਚਹਿਰੀ ਚੋਂ ਇਹਨਾਂ ਨੇ MLA ਦਾ ਇੱਕ ਫਤਵਾ ਦਿੱਤਾ ਸੀਗਾ ਕਿ ਕਿੰਨਾ ਕੁ ਚਿਰ ਇਹ ਲੋਕਾਂ ਦੇ ਜਵਾਬਾਂ ਤੋਂ, ਕਿੰਨਾ ਕੁ ਚਿਰ ਇਹ ਲੋਕਾਂ ਦੇ ਸਵਾਲਾਂ ਤੋਂ ਭੱਜਣਗੇ। ਅਖੀਰ ਨੂੰ ਫੇਰ ਇਹਨਾਂ ਨੂੰ ਆ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਹੀ ਖੜਨਾ ਪੈਣਾ। ਸਵਾਲਾਂ ਜਵਾਬਾਂ ਤੋਂ ਭੱਜ ਕੇ ਇਹਨਾਂ ਦਾ ਇਹ ਕੁਝ ਨਹੀਂ ਬਣਨਾਗਾ। ਅਸੀਂ ਕੋਈ ਸਵਾਲ ਕਰਨੇ ਆ, ਅਸੀਂ ਕੋਈ ਇਹਨਾਂ ਦੇ ਗੋਲੀ ਨਹੀਂ ਮਾਰਨੀ। ਦੂਜੀ ਗੱਲ ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਤੁਹਾਨੂੰ ਇਹੋ ਜਿਹੀ ਕੀ ਖੁਸ਼ੀ ਚੜੀ ਹੋਈ ਆ, ਕੀ ਇਹੋ ਜਿਹਾ ਤੁਹਾਡੇ ਮਨ ਦੇ ਵਿੱਚ ਚੰਚਲਪੁਣਾ ਉੱਠਿਆ ਹੋਇਆ ਕਿ ਇੱਕ ਘਰ ਦੇ ਵਿੱਚ ਸੱਥਰ ਵਿਛਿਆ ਹੋਇਆ ਅੱਜ, ਉਹਦੀ ਮਾਂ ਨੂੰ ਦੰਦਲਾਂ ਨਹੀਂ ਟੁੱਟ ਰਹੀਆਂ, ਇਹਨਾਂ ਨੂੰ ਆ ਨਾਲ ਦੇ ਪਿੰਡ 'ਚ ਇੱਥੇ ਡੀਜੇ ਲਾ ਲਾ ਕੇ ਸਾਡੇ MLA ਸਾਹਿਬ ਨੱਚ ਰਹੇ ਆ। ਕੀ ਇਹ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਸਾਡੇ ਘਰਾਂ ਦੇ ਵਿੱਚ ਇਸ ਟਾਈਮ ਤੇ ਅੱਗ ਮੱਚੀ ਹੋਈ ਆ, ਅੱਗ ਤੇ ਤੁਸੀਂ ਪਾਣੀ ਨਹੀਂ ਪਾ ਸਕਦੇ ਤਾਂ ਤੇਲ ਨਾ ਪਾਓ, ਜੇ ਤੇਲ ਪੈ ਗਿਆ ਤੁਹਾਡੇ ਤੋਂ ਅੱਗ ਕੰਟਰੋਲ ਨਹੀਂ ਹੋਣੀ।
ਤੇ ਕਿਹੜੇ ਕਿਹੜੇ ਸਵਾਲ ਸੀਗੇ ਹੋਰ ਤੁਸੀਂ ਇਹਨਾਂ ਨੂੰ ਕਰਨੇ ਆ? ਮਤਲਬ ਕਈ ਕੀ ਲੱਗਦਾ ਕਿ ਸਵਾਲਾਂ ਤੋਂ ਭੱਜੇ ਨੇ ਉਧਰ ਨੂੰ?
ਇੱਕ ਸੌ ਦਸ ਪਰਸੈਂਟ ਸਵਾਲਾਂ ਤੋਂ ਭੱਜੇ ਨੇ। ਸਾਡੇ ਸਵਾਲ ਸੀਗੇ ਜਿਹੜੀਆਂ ਸਾਡੀਆਂ ਟਰਾਲੀਆਂ MLA ਗਰਲਾਲ ਘਨੌਰ ਦੇ ਕਰੀਬੀ ਰਿਸ਼ਤੇਦਾਰਾਂ ਤੋਂ ਲੱਭੀਆਂ, ਕੀ ਉਹਨਾਂ ਟਰਾਲੀਆਂ ਦੇ ਉੱਤੇ ਜਿਹੜੀ ਐਸਐਚਓ ਜਿਨ੍ਹਾਂ ਨੇ ਕੋਲੇ ਖੜ ਕੇ ਟਰਾਲੀਆਂ ਚੁਕਵਾਈਆਂ, ਉਸ ਐਸਐਚਓ ਤੇ ਅੱਜ ਤੱਕ ਕਾਰਵਾਈ ਕਿਉਂ ਨਹੀਂ ਹੋਈ? ਦੂਜੀ ਗੱਲ, ਸਾਡਾ ਸ਼ੰਭੂ ਥਾਣੇ ਮੂਹਰੇ ਅਸੀਂ ਮੋਰਚਾ ਪ੍ਰੋਟੈਸਟ ਕਰਨਾ ਸੀ ਇੱਕ ਦਿਨ ਦਾ, ਸ਼ਾਂਤਮਈ ਬੈਠੇ ਲੋਕਾਂ ਤੇ ਉਸ ਐਸਐਚਓ ਨੇ ਸਾਡੇ ਲੋਕਾਂ ਦੇ ਡੰਡੇ ਵਰਾਏ, ਲੱਤਾਂ ਤੋੜਨ ਤੱਕ ਕਰਤਾ। ਉਸ ਐਸਐਚਓ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ। ਟਰਾਲੀਆਂ ਸਾਡੀਆਂ ਚੋਰੀ ਜਿਹੜੀਆਂ ਹੋਈਆਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸਾਡੇ ਆਕਾਸ਼ਦੀਪ, ਸ਼ਹੀਦ ਆਕਾਸ਼ਦੀਪ ਸਿੰਘ ਤੇ ਜਿਹੜੀ ਅੱਜ ਤਾਈਂ ਸ਼ਹੀਦ ਦਾ ਦਰਜਾ ਨਹੀਂ ਐਲਾਨਿਆ ਗਿਆ। ਸਾਡਾ ਸਮਾਨ ਚੋਰੀ ਹੋਇਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਸਵਾਲ ਸੀ ਸਾਡਾ।
ਹੁਣ ਅਗਲੇ ਪਿੰਡ ਜਾ ਰਹੇ ਹੋ ਘੇਰਨ ਲਈ?
ਨਹੀਂ, ਅਗਲੇ ਪਾਸੇ ਪਿੰਡ ਦੇ ਅਸੀਂ ਅਗਲੇ ਪਾਸੇ ਜਾ ਰਹੇ ਹਾਂ।
ਪੱਕੀ ਆ ਗਏ ਯਾਰ, ਹੁਣ ਜਾ ਵੜਨੇ।
ਤਾਂ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਕੀ ਪ੍ਰੋਗਰਾਮ ਸੀਗਾ ਤੁਹਾਡੇ ਪਿੰਡ, ਕਿਹਨੇ ਆਉਣਾ ਸੀਗਾ ਅੱਜ?
ਉਹਨੇ ਆਉਣਾ ਸੀ ਗੁਰਦਿੱਤ ਨੇ।
MLA ਨੇ ਆਉਣਾ ਸੀਗਾ ਤੇ ਫਿਰ ਆਇਆ ਨਹੀਂ?
ਨਹੀਂ ਆਏ।
ਹੈਂ?
ਅਸੀਂ ਤਾਂ ਡੀਕਦੇ
ਨਹੀਂ ਆਏ ਤਾਂ ਡੀਕੀ ਜਾਂਦੇ, ਨਹੀਂ ਆਇਆ, ਆਇਆ ਨਹੀਂ।
ਆਇਆ ਨਹੀਂ? ਕਿਉਂ ਨਹੀਂ ਆਇਆ? ਉਹ ਤਾਂ ਕੀ ਲੱਗਦਾ?
ਸਾਨੂੰ
ਉਹ ਸਾਨੂੰ ਅਸੀਂ ਸਵਾਲ ਜਵਾਬ ਉਹਨਾਂ ਨਾਲ ਕਰਨੇ ਸੀਗੇ।
ਕਿਹੜੇ ਕਿਹੜੇ ਸਵਾਲ ਕਰਨੇ ਤੁਸੀਂ?
ਸਵਾਲ ਅਸੀਂ ਉਹਨਾਂ ਤੋਂ ਇਹ ਕਰਨੇ ਸੀ ਵੀ ਜਿਹੜੀ ਅਸੀਂ ਸਰਕਾਰ ਬਣਾਈ ਆ, ਮਾਨ ਸਰਕਾਰ ਬਣਾਈ ਸੀ, ਬੜੇ ਮਾਣ ਚਾਵਾਂ ਨਾਲ, ਬੜੇ ਉਤਸ਼ਾਹ ਨਾਲ ਬਣਾਈ ਸੀ, ਬਾਨਵੇਂ ਸੀਟਾਂ ਦੇ ਕੇ ਅਸੀਂ ਉਹਨਾਂ ਨੂੰ ਜਿਤਾਇਆ ਸੀ। ਅਸੀਂ ਇਸ ਕਰਕੇ ਨਹੀਂ ਜਿਤਾਇਆ ਸੀ ਵੀ ਸਾਡੇ ਜਿਹੜੇ ਵੀ ਨੁਮਾਇੰਦੇ ਆ, ਜਿਨ੍ਹਾਂ ਨਾਲ ਵੀ ਇਹਨਾਂ ਨੇ ਇਹੋ ਜਿਹੇ ਧੱਕੇਸ਼ਾਹੀ ਕੀਤੀ ਆ, ਹਨਾ, ਵੀ ਸਾਨੂੰ ਕੁੱਟਣਗੇ, ਸਾਡਾ ਸਮਾਨ ਚੋਰੀ ਕਰਨਗੇ। ਅਸੀਂ ਇਸ ਕਰਕੇ ਨਹੀਂ ਸੀ ਬਣਾਇਆ। ਅਸੀਂ ਮਾਨ ਸਰਕਾਰ ਨੂੰ ਇਸ ਕਰਕੇ ਬਣਾਇਆ ਸੀ ਵੀ ਖਬਰਾਂ ਇਹ ਤੀਜੀ ਧਿਰ ਆ ਕੇ ਕੋਈ ਸੁਧਾਰ ਕਰੇ। ਹੈਂ, ਇਹਨਾਂ ਨੇ ਸੁਧਾਰ ਕਰਨ ਦੀ ਬਜਾਏ ਇਹ ਹਾਲਾਤ ਹੀ ਬਹੁਤ ਪੰਜਾਬ ਦੇ ਵਿਗਾੜ ਦਿੱਤੇ ਆ। ਪੰਜਾਬ ਨਸ਼ੇ ਵਿੱਚ ਡੁੱਬਿਆ ਹੋਇਆ। ਇੱਕ ਪਾਸੇ ਇਹ ਕਹਿੰਦੇ ਵੀ ਅਸੀਂ ਨਸ਼ਾ ਬੰਦ ਕਰਤਾ, ਹਨਾ, ਦੂਜੇ ਪਾਸੇ ਨਸ਼ਾ ਸਾਰੇ ਆਮ ਪਿੰਡਾਂ ਦੇ ਵਿੱਚ ਵਿਕ ਰਿਹਾ, ਹਨਾ। ਜਦੋਂ ਨਸ਼ਾ ਫੜਦੇ ਆ, ਆਮ ਆਪਣੇ ਟੀਵੀ ਚੈਨਲਾਂ ਤੇ ਮੋਬਾਈਲਾਂ ਤੇ ਨਿਊਜ਼ ਆਉਂਦੀ ਆ ਵੀ ਇੰਨੇ ਕਰੋੜ ਦਾ ਅਸੀਂ ਨਸ਼ਾ ਨਸ਼ਾ ਫੜ ਲਿਆ, ਫਿਰ ਉਹਨੂੰ ਜ਼ਬਤ ਕਿਉਂ ਨਹੀਂ ਕੀਤਾ ਜਾਂਦਾ? ਉਹ ਨਸ਼ਾ ਕਿੱਥੋਂ ਆਉਂਦਾ, ਉਹ ਕਿੱਥੋਂ ਆਉਂਦਾ, ਕਿਹੜੇ ਮੁਲਾਜ਼ਮਾਂ ਦੀ ਉਹ ਨਿਗਰਾਨੀ ਦੇ ਵਿੱਚ ਰਹਿੰਦਾ? ਉਹੀ ਨਸ਼ਾ ਆ ਕੇ ਦੇ ਕੇ ਸਾਡੇ ਨੌਜਵਾਨਾਂ ਨੂੰ, ਪੰਜਾਬ ਦੀ ਜਵਾਨੀ ਨੂੰ ਇਹ ਤਬਾਹ ਕਰ ਰਹੇ ਆ, ਹਨਾ। ਅੱਗੇ ਕਿਸੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਕਿਤੇ ਲੋਕ ਕੋਈ ਵੀ ਕੋਈ ਗਰੀਬ ਘਰ ਜਾਂ ਕੋਈ ਪਰਿਵਾਰ ਸ਼ਰਾਬ ਕੱਢਦਾ ਸੀ, ਪੁਲਿਸ ਪ੍ਰਸ਼ਾਸਨ ਮੌਕੇ ਤੇ ਸ਼ਰਾਬ ਨਸ਼ਟ ਕਰ ਦਿੰਦਾ ਸੀ, ਡੋਲ ਦਿੰਦੇ ਸੀ ਸਾਰੀ, ਉਹਨੂੰ ਵੀ ਨਸ਼ਟ ਕਰ ਦਿੰਦੇ ਸੀ, ਉਹ ਵੀ ਬਰਤਨ 'ਚ ਅੱਗੇ ਅੱਗੇ ਯੋਗ ਨਹੀਂ ਹੁੰਦੀ ਸੀ ਮੈਂ, ਹਨਾ, ਆਪਣੇ ਬਰਤਨ ਦੇ ਪੀਣ ਦੇ ਯੋਗ ਜਾਂ ਕੁਛ ਵੀ ਸੀ, ਉਹਨੂੰ ਮੌਕੇ ਤੇ ਨਸ਼ਟ ਕਰਤਾ ਜਾਂਦਾ ਸੀ। ਹੁਣ ਇਹ ਕਰੋੜਾਂ ਦਾ ਦੱਸ ਕੇ ਇਹ ਨਸ਼ਟ ਕਰਦੇ ਨਹੀਂ, ਜਾਂ ਤੇ ਸਾਹਮਣੇ ਸਾਰਿਆਂ ਦੇ ਨਸ਼ਟ ਕਰਨ ਤੇ ਫੇਰ ਨਸ਼ਾ ਖਤਮ ਹੋ ਸਕਦਾ ਕੁਛ ਹੱਦ ਤੱਕ। ਜਦੋਂ ਇਹ ਨਸ਼ਟ ਕਰਦੇ ਹੀ ਨਹੀਂ, ਇਹ ਸੰਭਾਲ ਕੇ ਸਟੋਰਾਂ ਦੇ ਵਿੱਚ ਰੱਖਦੇ ਆ ਤੇ ਨਸ਼ਾ ਇਹੀ ਵੇਚਦੇ ਆ। ਇਹਦੇ ਵਿੱਚ ਸਰਕਾਰਾਂ ਜ਼ਿੰਮੇਵਾਰ ਆ, ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ ਸਾਨੂੰ ਸਾਡੇ ਬੱਚਿਆਂ ਨੂੰ ਤਬਾਹ ਕਰਨ ਦੇ ਵਿੱਚ।
ਬਿਲਕੁਲ। ਮਾਤਾ ਜੀ, ਸਰਕਾਰ ਤੇ ਕਹਿੰਦੀ ਸਾਨੂੰ ਸਵਾਲ ਕਰਿਆ ਕਰੋ, ਲੀਡਰਾਂ ਨੂੰ ਸਵਾਲ ਕਰਿਆ ਕਰੋ, ਹੁਣ ਕਿਉਂ ਨਹੀਂ ਆਏ ਫਿਰ ਤੁਹਾਡੇ ਕੋਲ?
ਸਵਾਲ ਤਾਂ ਹੁਣ ਤੁਸੀਂ ਦੇਖ ਲਿਆ ਨਾ ਵੀ ਅਸੀਂ ਅੱਜ ਸਵਾਲ ਹੀ ਕਰਨਾ ਸੀ। ਅਸੀਂ ਉਹਨਾਂ ਨੂੰ ਕੀ ਕਹਿ ਸਕਦੇ ਸੀ? ਉਹਨਾਂ ਕੋਲ ਪੁਲਿਸ ਪ੍ਰਸ਼ਾਸਨ ਆ, ਸਾਡੇ ਕੋਲ ਕੁਛ ਨਹੀਂ, ਅਸੀਂ ਖਾਲੀ ਹੱਥ ਖੜੇ ਆ ਨਾ। ਤੇ ਜਦੋਂ ਅਸੀਂ ਸਵਾਲ ਜਵਾਬ ਕਰਨੇ ਸੀ, ਉਹਨਾਂ ਨੇ ਸਾਡੇ ਜਵਾਬ ਦੇਣੇ ਸੀ। ਜਦੋਂ ਉਹ ਪਹਿਲਾਂ ਇਹ ਵਾਅਦੇ ਕਰਦੇ ਸੀਗੇ ਵੀ ਅਸੀਂ ਸਵਾਲ ਜਵਾਬ ਤੁਸੀਂ ਪੁੱਛੋਗੇ ਅਸੀਂ ਜਵਾਬ ਦੇਵਾਂਗੇ, ਫਿਰ ਅੱਜ ਜਵਾਬ ਕਿਉਂ ਨਹੀਂ ਦਿੰਦੇ? ਅੱਜ ਅਸੀਂ ਸਾਰੇ ਜਿੰਨੇ ਵੀ ਪਿੰਡ ਦੇ ਵਾਸੀ ਹੈਗੇ ਆ, ਸਾਰੇ ਅਸੀਂ ਖੜੇ ਹੈਗੇ ਆ, ਸਵਾਲ ਜਵਾਬ ਕਰਨ ਵਾਸਤੇ ਖੜੇ ਸੀ। ਉਹ ਰਸਤਾ ਬਦਲ ਕੇ ਦੂਜੇ ਪਿੰਡਾਂ ਵਿੱਚ ਕਿਉਂ ਨਿਕਲੇ?
ਕੀ ਤੁਹਾਡੇ ਪਿੰਡ ਕਾਹਦਾ ਮੂਰਤ ਕੀ ਬਣਾਇਆ ਸਕੂਲ ਦੇ ਵਿੱਚ ਨਵਾਂ?
ਬਣਾਇਆ ਕੁਛ ਨਹੀਂ ਬਣਾਇਆ, ਢਾਹ ਕੇ ਪੁਰਾਣੀਆਂ ਇੱਟਾਂ ਉਹੀ ਇੱਟਾਂ ਲਾਤੀਆਂ, ਉਹੀ ਇੱਟਾਂ ਲਾਈਆਂ, ਉਹਨਾਂ ਤੇ ਸੀਮੈਂਟ ਲਾਇਆ। ਦੇਖ ਲਓ ਤੁਹਾਨੂੰ ਕੀ ਬਣਿਆ ਦੱਸਦਾ ਸਾਡੇ ਕੁਛ
ਕੀ ਬਣਾਇਆ ਮਾਤਾ?
ਕੰਧਾਂ ਹੀ ਬਣਾਈਆਂ ਭਰਾਵਾ, ਹੋਰ
ਖਾਸ ਨਹੀਂ,
ਕੰਧਾਂ ਬਣਾਈਆਂ,
ਕੁਛ ਨਹੀਂ ਬਣਾਇਆ।
ਪੁਰਾਣੀਆਂ ਇੱਟਾਂ ਦੀਆਂ ਕੰਧਾਂ।
ਹਾਂ, ਪੁਰਾਣੀਆਂ ਇੱਟਾਂ ਦੀਆਂ ਕੰਧਾਂ।
ਐਡਾ ਵਿਕਾਸ ਕਰਤਾ।
ਹਾਂ।
ਹਾਂ, ਐਡਾ ਵਿਕਾਸ ਕਰਤਾ, ਬਹੁਤ ਵੱਡਾ ਵਿਕਾਸ ਕੀਤਾ, ਦਿਸੀ ਜਾਂਦਾ ਤੁਹਾਨੂੰ ਸਾਰਾ ਦਿਸ ਸਕਦਾ।
ਹਾਂ, ਤਾਈਓ ਮੂਰਤ ਕਰਨ ਆਉਣਾ ਸੀਗਾ ਇੰਨੇ ਇੰਨੇ ਜਣੇ।
ਹਾਂ ਹਾਂ, ਮੀਡੀਆ ਨੂੰ ਸਾਰਾ ਕੁਝ ਦਿਸ ਰਿਹਾ।
ਬਿਲਕੁਲ।
ਹਾਂ,
ਕਿਵੇਂ ਦੇਖਦੇ ਹੋ ਜੀ, ਇਹ ਤਾਂ ਕਹਿੰਦੇ ਸਵਾਲ ਕਰਿਆ ਕਰਨੇ, ਲੀਡਰਾਂ ਨੂੰ ਘੇਰਿਆ ਕਰੋ, ਗੱਲਬਾਤ ਪੁੱਛਿਆ ਕਰੋ, ਹੁਣ ਕਿਉਂ ਨਹੀਂ ਆਏ ਫਿਰ ਇੱਥੇ?
ਤੇ ਬੇਟਾ ਡਰਦੇ ਨਹੀਂ ਆਏ ਅਸੀਂ ਤੇ ਆਉਣੇ ਵੀ MLA ਸੁਆਹ ਦੇ ਆ ਤੁਸੀਂ, ਐਡਾ ਤੁਹਾਨੂੰ ਅਹੁਦਾ ਦਿੱਤਾ MLA MLA ਤੇ ਡਰਦੇ ਤਾਂ ਉੱਧਰ ਦੀ ਟੇਢੇ ਲਾ ਭੱਜ ਗਏ।
ਹੂੰ
ਤੇ ਵੇਖੀ ਨੇ ਸਾਰਾ ਕੁਝ, ਤੁਸੀਂ ਵੇਖੀ ਨੇ, ਤੁਸੀਂ ਵੀ ਧੁੱਪੇ ਮੱਚੀ ਜਾਂਦੇ ਆ, ਅਸੀਂ ਵੀ ਧੁੱਪੇ ਮੱਚੀ ਜਾਂਦੇ ਆ, ਕੰਮ ਵੀ ਛੱਡੇ ਘਰੇ।
ਜੀ ਬਿਲਕੁਲ
ਇੱਥੇ ਆ ਕੇ ਬਾਈ ਵੀ ਖੜੇ ਆ, ਭੈਣਾਂ ਵੀ ਖੜੀਆਂ ਆ, ਤੇ ਉਹ ਵੇਖਿਆ ਕਿ ਉਹ ਗਏ, ਉਹ ਗਏ ਤੇ ਹਾਂ ਗਏ।
ਹੋ ਗਏ। ਹਾਂ, ਹੁਣ ਕਹਿੰਦੇ ਤੁਹਾਡੇ ਪਿੰਡ ਦਾ ਰੱਦ ਕਰਤਾ ਪ੍ਰੋਗਰਾਮ, ਨਹੀਂ ਆਉਂਦੇ ਇੱਥੇ ਕਹਿੰਦੇ।
ਕੀ ਕਹਿ ਸਕਦੇ ਆ ਆਪਾਂ,
ਹਾਂ
ਅਸੀਂ ਵੜਨ ਹੀ ਨਹੀਂ
ਸਿਆਸਤ ਖੇਡ ਕੇ ਕੀ ਕਹਿ ਸਕਦੇ ਆ, ਆਉਣ ਕਿ ਨਾ।
ਹਾਂਜੀ,
ਅਸੀਂ ਹੁਣ ਅੱਜ ਤੋਂ ਬਾਅਦ ਵੜਨ ਹੀ ਨਹੀਂ ਦੇਣਾਗਾ, ਨਹੀਂ ਵੜਨ ਦੇਣਾਗਾ ਅਸੀਂ।
MLA ਨੂੰ ਹਾਂ
ਕੋਈ ਪ੍ਰੋਗਰਾਮ ਹੋਵੇ ਅਸੀਂ ਵੜਨ ਹੀ ਨਹੀਂ ਦਿੰਦੇ ਗੇ।
ਪਿੰਡ 'ਚ ਵੜਨ ਨਹੀਂ ਦੇਣਾ ਉਹਨਾਂ ਨੂੰ।
ਨਹੀਂ ਵੜਨ ਦੇਣਾ ਜਿੰਨੀ ਦੇਰ ਸਾਡੇ ਮੁੱਦੇ ਖਤਮ ਨਹੀਂ ਹੁੰਦੇ ਗੇ।
ਠੀਕ ਹੈ, ਇਸ ਤੋਂ ਬਾਅਦ ਇਸ ਤੋਂ ਬਾਅਦ ਵੋਟਾਂ ਵੀ ਆਉਣੀਆਂ ਨੇ, ਸਾਲ ਕ ਡੇਢ ਸਾਲ ਬਾਅਦ ਐਲਾਨ ਹੋ ਜਾਣਾ, ਉਦੋਂ ਵੀ ਨਹੀਂ ਵੜਨ ਦਿੰਦੇ।
ਆਉਣੀਆਂ ਅਸੀਂ ਵੋਟਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੜਨ ਹੀ ਨਹੀਂ ਦੇਣਾਗਾ, ਨਹੀਂ ਵੜਨ ਦੇਣਾ।
ਠੀਕ ਹੈ, ਅੱਜ ਤੁਸੀਂ ਜਿਹੜੇ ਸਵਾਲ ਜਵਾਬ ਕਰਨੇ ਸੀ, ਕਿਹੜੇ ਕਿਹੜੇ ਸਵਾਲ ਸੀ ਤੁਹਾਡੇ ਉਹ?
ਅਸੀਂ ਉਹੀ ਪੁੱਛਣਾ ਸੀਗਾ ਜਿਹੜੇ ਕਿਸਾਨਾਂ ਦਾ ਹੋਇਆ ਮੁੱਦਾ ਸਾਡਾ ਧਰਨੇ ਚੁਕਾਏ ਹੈਗੇ, ਇਹਦੇ ਕਰਕੇ ਅਸੀਂ ਉਹ ਸਵਾਲ ਪੁੱਛਣੇ ਸੀਗੇ। ਜਾਂ ਜਿਹੜਾ ਵੀ ਇੱਕ ਫਰੀਦਕੋਟ ਦਾ ਮੁੰਡਾ ਹੈਗਾ, ਹੁਣ ਉਹ ਸੀਗਾ ਭਰਤੀ ਹੋਇਆ ਵਾ, ਉਹ ਸ਼ਹੀਦੀ ਹੋਇਆ ਗਾ, ਤੇ ਉਹਦੀ ਮਾਤਾ ਕੋਲੇ ਤਾਂ ਗਏ ਨਹੀਂ ਹੈਗੇ। ਉਹ ਇੱਥੇ ਪਿੰਡਾਂ ਵਿੱਚ ਤੁਰੇ ਫਿਰਦੇ ਹੈਗੇ ਆਪਣੀਆਂ ਵਾਈਫ ਦੇ ਨਾਲ ਲੈ ਕੇ। ਪਹਿਲਾਂ ਉਹ ਮਾਤਾ ਦਾ ਦਰਦ ਤਾਂ ਸਮਝ ਲੈਂਦੇ।
ਜਿਹੜਾ ਵਿਕਾਸ ਤੁਹਾਡੇ ਪਿੰਡ ਕਾਹਦਾ ਵਿਕਾਸ ਕੀਤਾ ਹੋਇਆ, ਕਾਹਦਾ ਮਹੂਰਤ ਸੀਗਾ ਅੱਜ?
ਇਹ ਜੀ ਇੱਥੇ ਸਕੂਲ ਦਾ ਉਦਘਾਟਨ ਕਰਨ ਵਾਸਤੇ ਆਉਣਾ ਸੀਗਾ ਉਹਨਾਂ ਨੇ।
ਨਵਾਂ ਸਕੂਲ ਬਣਾਇਆ ਕੋਈ?
ਨਹੀਂ ਜੀ, ਇਹ ਤਾਂ ਅਸੀਂ ਪੁਰਾਣੀਆਂ ਕੰਧਾਂ ਇੱਟਾਂ ਝਾੜ ਝਾੜ ਕੇ ਤੇ ਨਵੀਆਂ ਕੰਧਾਂ ਹੀ ਬਣਾਈਆਂ, ਸਿਰਫ ਪਲਸਤਰ ਹੀ ਕੀਤਾ ਹੋਇਆ ਗਾ ਸਿਰਫ, ਪੁਰਾਣਾ ਕੁਛ ਨਹੀਂ ਉਹਨਾਂ ਨੇ ਕੀਤਾ ਗਾ।
ਠੀਕ ਹੈ, ਉਹਦਾ ਮਹੂਰਤ ਸੀਗਾ।
ਹਾਂਜੀ, ਉਸ ਦਾ ਸੀਗਾ।
ਠੀਕ ਹੈ ਜੀ, ਤੇ ਸਵਾਲਾਂ ਵਾਲਾ ਤੁਹਾਨੂੰ ਕਿ ਡਰ ਕੇ ਪਰਲੇ ਪਾਸੇ ਚਲੇ ਗਏ ਉਹ।
ਹਾਂਜੀ ਹਾਂਜੀ, ਉਹ ਤਾਂ ਦੂਸਰੇ ਪਿੰਡ ਚਲੇ ਗਏ ਗੇ, ਇਸ ਪਿੰਡ 'ਚ ਵੜੇ ਨਹੀਂ ਹੈ।
ਹਾਂ, ਹੁਣ ਜੇਕਰ ਆਉਂਦੇ ਆ ਤੁਹਾਡੇ ਪਿੰਡ ਸ਼ਾਮ ਤੱਕ ਜਾਂ ਇਸ ਤੋਂ ਬਾਅਦ ਕੀ?
ਅਸੀਂ ਅਸੀਂ ਖੜੇ ਆਂਗੇ ਉਨੀ ਦੇਰ, ਅਸੀਂ ਅੱਜ ਆਪਦੇ ਘਰਾਂ 'ਚ ਵੀ ਨਹੀਂ ਜਾਂਦੇ ਜਿੰਨੀ ਦੇਰ ਉਹ ਆਉਂਦੇ ਨਹੀਂਗੇ।
ਤੁਸੀਂ ਇੱਥੇ ਖੜੇ ਹੋ।
ਹਾਂਜੀ, ਉੱਥੇ ਖੜੇ ਹਾਂ।
ਠੀਕ ਹੈ ਜੀ।